ਨਾਂ ਤੇਰਾ?
ਮੇਰਾ ਜੀ ਬਿੰਦਰ ਕੁਮਾਰ ਆ।
ਬਿੰਦਰ ਕੁਮਾਰ, ਕੀ ਮਾਮਲਾ ਕੀ ਜਿਹੜਾ ਤੂੰ ਇੱਥੇ ਆਇਆ ਅੱਜ?
ਮਾਮਲਾ ਪਤਾ ਕੀ ਆ ਜੀ, ਝੂਠ ਨਹੀਂ ਬੋਲਣਾ। ਇਹ ਮੈਨੂੰ ਟੱਕਰਿਆ ਬੱਸ ਅੱਡੇ। ਮੈਂ ਆਇਆ ਆਪਣੇ ਸਹੁਰਿਆਂ ਤੋਂ, ਮੈਂ ਕਰਿਆ ਜੀ ਲਵ ਮੈਰਿਜ ਕਰਕੇ, ਥੋੜੀ ਜਿਹੀ ਲਾਗ ਡਾਟ ਚੱਲਦੀ ਸੀ ਮੇਰੇ ਟੱਬਰ 'ਚ। ਉਹ ਕਹਿੰਦੇ ਸੀਗੇ ਵੀ ਮਤਲਬ ਕੁੜੀ ਭੱਜ ਦੌੜ ਗਈ, ਮੈਂ ਕੋਈ ਗੱਲ ਨਹੀਂ, ਠੀਕ ਆ ਜੀ। ਮੈਂ ਆਇਆ ਉਧਰੋਂ, ਇਹ ਮੈਂ ਇੱਧਰੋਂ ਜਦੋਂ ਆਉਂਦਾ ਸੀਗਾ, ਸਕੂਟਰੀ ਵਾਲੇ ਭਾਜੀ ਨੂੰ ਰੋਕਿਆ ਮੈਂ। ਮੈਂ ਕਿਹਾ ਵੀ ਭਾਜੀ ਇਹ ਰੁਕ ਜਾਓ। ਮੈਂ ਕਿਹਾ ਭਾਜੀ ਮੈਂ ਰਾਵਲਪਿੰਡੀ ਨੂੰ ਜਾਣਾ, ਵੀ ਤੂੰ ਛੱਡਿਆ ਮੈਨੂੰ। ਜੇ ਮੈਂ ਚੋਰ ਹੁੰਦਾ ਮੈਂ ਕਹਿਣਾ ਨਹੀਂ ਸੀ ਭਾਜੀ ਉਹਨੂੰ, ਠੀਕ ਆ ਜੀ। ਮੈਂ ਕੱਲੇ ਕਹਿਣਾ ਜਾਂ ਚੋਰ ਹੀ ਮੈਂ ਆਇਆ।
ਤੁਸੀਂ ਕਿੱਥੇ ਦੇ ਆ?
ਇਹ ਮੇਰੇ ਭਰਾ ਨੂੰ ਜਾਣਦਾ।
ਤੁਸੀਂ ਕਿੱਥੇ ਦੇ ਆ?
ਰਾਵਲਪਿੰਡੀ ਤੋਂ।
ਇਹ ਕਿੱਥੇ ਦਾ ਵਾ?
ਇਹ ਜਗਜੀਤਪੁਰ ਦਾ।
ਕੀ ਇਹਦਾ ਨਾਮ ਵਗੈਰਾ ਕੀ ਹੈ?
ਇਹਦਾ ਨਾਂ ਸ਼ੇਰੀ ਆ ਜੀ।
ਹੈਂ?
ਸ਼ੇਰੀ।
ਸ਼ੇਰ ਪੱਕਾ ਨਾਮ ਦੱਸ।
ਪੱਕਾ ਨਾਮ ਹੀ ਜਮਸ਼ੇਰ ਆ।
ਜਮਸ਼ੇਰ।
ਹਾਂਜੀ, ਇਹ ਮੇਰੇ ਭਰਾ ਨੂੰ ਜਾਣਦਾ ਜੀ।
ਤੇ ਅੱਜ ਇੱਥੇ ਗੁਰਦੁਆਰੇ 'ਚ ਕੀ ਕਰਨ ਆਏ ਸੀ ਤੁਸੀਂ?
ਮੈਂ ਤਾਂ ਜੀ ਮੈਂ ਕਿਹਾ ਜੇ ਮੈਂ ਗਲੀ ਦੇ ਵਿੱਚ ਇਹਨਾਂ ਦੇ ਚ ਗਿਆ, ਮੈਂ ਗੁਨੇਗਾਰ ਆ ਆਪਣਾ, ਮੈਨੂੰ ਇੱਥੇ ਭਜਾ ਲਿਓ, ਘਰ ਜਾਣ ਦੀ ਮੈਨੂੰ ਲੋੜ। ਮੈਂ ਗਲੀ 'ਚ ਗਿਆ ਨਹੀਂ, ਮੈਂ ਮੰਨ ਕੇ ਲਵਾਂ।
ਇਹ ਗਿਆ?
ਇਹਨੇ ਮੇਰਾ ਨਾਂ ਲਿਆ, ਇਹ ਗਿਆ।
ਇਹ ਗਿਆ?
ਇਹ ਪਿੱਛੋਂ ਰੌਲਾ ਪਾਉਂਦਾ ਹੁੰਦਾ ਸੀ, ਅਸੀਂ ਕਿਲੋਮੀਟਰ ਦੇ ਮੋਹਰੇ ਖੜੇ ਸੀ।
ਮੋਟਰਸਾਈਕਲ ਚੱਕਿਆ?
ਮੋਟਰਸਾਈਕਲ ਦਾ ਪਤਾ ਨਹੀਂ ਜੀ, ਇਹ ਇਕੱਲਾ ਹੀ
ਕੈਮਰੇ ਲੱਗੇ, ਟੈਨਸ਼ਨ ਨਾ ਤੂੰ।
ਇਹ ਇਕੱਲਾ ਹੀ ਦੌੜਾ ਆਇਆ, ਇਹ ਇਕੱਲਾ ਹੀ ਦੌੜਾ ਆਇਆ, ਇਕੱਲਾ ਹੀ ਦੌੜਾ ਆਇਆ।
ਸ਼ਮਸ਼ੇਰ ਸਿੰਘ ਜੀ।
ਸ਼ਮਸ਼ੇਰ, ਕਿਹੜੇ ਪਿੰਡ ਤੋਂ ਆ?
ਜਗਜੀਤਪੁਰ ਜੀ।
ਅੱਜ ਤੂੰ ਮੋਟਰਸਾਈਕਲ ਚੱਕਣ ਆਇਆ ਇੱਧਰ ਮਹੱਲੇ ਦੇ ਵਿੱਚ, ਕੀ ਕਾਰਨ ਚੱਕਿਆ ਮੋਟਰਸਾਈਕਲ? ਹੈਂ, ਕੱਲ੍ਹ ਹੀ ਚੱਕਿਆ?
ਇਹਨੂੰ ਪੁੱਛ ਲਓ ਜੀ।
ਕੋਈ ਕਮੀ?
ਜੀ।
ਕੋਈ ਨਸ਼ਾ ਪੱਤਾ ਕਰਦਾ ਤੂੰ?
ਨਹੀਂ ਜੀ, ਅਸੀਂ ਜਾਣਾ ਸੀਗਾ ਜੀ।
ਹਾਂਜੀ।
ਇਹਨੇ ਮੇਰਾ ਨਾਂ ਲਿਆ ਜੀ, ਨਜਾਇਜ਼ ਵਿਆਹ ਮੇਰੇ ਦਾ ਲਿਆ।
ਸੀਗਾ ਜੀ ਇੱਧਰ ਜੀ।
ਨਸ਼ਾ ਕਰਦਾ? ਹਾਂਜੀ।
ਨਸ਼ਾ ਕਰਦਾ ਭਾਈ, ਜਾਣਾ ਸੀਗਾ।
ਨਹੀਂ, ਅੱਜ ਮੋਟਰਸਾਈਕਲ ਕਿਹੜਾ ਕੱਲ੍ਹ ਹੀ ਚੱਕਣ ਆਇਆ ਤੂੰ?
ਅਸੀਂ ਭਾਈ ਜਾਣਾ ਸੀਗਾ ਜਗਜੀਤਪੁਰ ਨੂੰ।
ਹੈਂ?
ਜਗਜੀਤਪੁਰ ਨੂੰ ਜਾਣਾ ਸੀ ਭਾਈ।
ਜਗਜੀਤਪੁਰ ਚੋਰੀ ਕਰਕੇ ਲੈ ਜਾਣਾ ਮੋਟਰਸਾਈਕਲ? ਹੈਂ?
ਭਾਈ ਸਾਨੂੰ ਬੱਸ ਨਹੀਂ ਮਿਲੀ ਜੀ, ਅਸੀਂ
ਨਹੀਂ, ਤੂੰ ਚੋਰੀ ਕੀਤੀ ਹੈ ਮੰਨਦਾ ਹੈਂ? ਤੇ ਮੋਟਰਸਾਈਕਲ ਚੱਕ ਲਿਆ ਸੀ ਤੂੰ? ਹੈਂ, ਬੋਲਦਾ ਨਹੀਂ। ਕਿਹੜਾ ਮੋਟਰਸਾਈਕਲ ਸੀ?
ਇਹਨਾਂ ਦਾ ਪਤਾ ਨਹੀਂ, ਤੈਨੂੰ ਸਰ ਪਤਾ ਨਹੀਂ।
ਇਹ ਦੌੜਾ।
ਮੇਰਾ ਨਾਂ ਭਾਜੀ ਹੀਰਾ ਵਾ।
ਕਿਹੜੇ ਮਹੱਲੇ ਰਹਿੰਦੇ?
ਡੱਡਣ ਮਹੱਲੇ, 3 ਨੰਬਰ ਗਲੀ, ਗੁਰੂ ਰਵਿਦਾਸ ਗੁਰਦੁਆਰੇ ਪਿਛਲੇ ਪਾਸੇ।
ਕੀ ਮਾਮਲਾ ਕੀ ਹੈ ਸਰ?
ਭਾਈ ਮਾਮਲਾ ਇਦਾਂ, ਮੈਂ ਮੋਟਰਸਾਈਕਲ ਕੇ ਅੰਦਰ ਗਿਆ, ਮੈਂ ਅੰਦਰ ਮੈਂ ਕੇ ਰੋਟੀ ਖਾਣ ਲੱਗਾ ਸੀਗਾ। ਮੇਰੀ ਭਤੀਜੀ ਦਾ ਫੋਨ ਆਇਆ ਕਿ ਚਾਚਾ ਪਾਣੀ ਤੇਰਾ ਕੋਈ ਮੋਟਰਸਾਈਕਲ ਚੱਕ ਕੇ ਲੈ ਕੇ ਜਾ ਰਿਹਾ ਵਾ, ਠੀਕ ਆ। ਮੈਂ ਬਾਹਰ ਨਿਕਲਿਆ ਕਿ ਚੋਰ ਨੇ ਮੋਟਰਸਾਈਕਲ ਲੈ ਕੇ ਭੱਜਿਆ। ਮੈਂ ਨਾਲ ਮਗਰ ਮਗਰ ਭੱਜਿਆ, ਪਰ ਉਹ ਬਹੁਤ ਤੇਜ਼ੀ ਨਾਲ ਸੀਗਾ, ਪਰ ਫਿਰ ਮੈਂ ਬਹੁਤ ਪੂਰਾ ਜ਼ੋਰ ਲਾਇਆ, ਮੈਂ ਉਹਨੂੰ ਫੜਨ ਲੱਗਾ ਸੀਗਾ, ਉਹ ਮੋਟਰਸਾਈਕਲ ਚੜ੍ਹ ਕੇ ਭੱਜ ਗਿਆ। ਅੱਗੇ ਅੱਗੇ ਮੁੰਡਾ ਸੀਗਾ ਇੱਕ, ਪਤਾ ਨਹੀਂ ਕਿਹੜਾ ਭੱਥੂ ਦਾ ਮੁੰਡਾ, ਵਿਚਾਰਾ ਉਹਦਾ ਧੰਨਵਾਦ ਜਿਹੜਾ ਉਹਨੇ ਵਿਚਾਰੇ ਨੇ ਫੜਿਆ ਉਹਨੂੰ ਤੋੜ ਤੱਕ, ਜੇ ਨਾ ਉਹ ਸ਼ਾਇਦ ਸਾਡੇ ਕੋਲ ਚੋਰ ਫੜਨਾ ਹੁੰਦਾ।
ਕਿਹੜਾ ਮਾਡਲ ਸੀਗਾ, ਕਿਹੜੇ ਰੰਗ ਦਾ ਮੋਟਰਸਾਈਕਲ?
ਮੋਟਰਸਾਈਕਲ ਭਾਈ 20 ਸਾਲ ਪੁਰਾਣਾ ਵਾ, ਠੀਕ ਆ ਜੀ। ਸਾਡੇ ਕਹਿੰਦਾ ਜਗ੍ਹਾ ਘੱਟ ਸੀ, ਮੋਟਰਸਾਈਕਲ ਬਾਹਰ ਗਲੀ 'ਚ ਖੜਾ ਕਰੀਦਾ ਵਾ, ਕੀ ਸਾਡੇ ਕੋਲ ਜਗ੍ਹਾ ਹੈ ਨਹੀਂ ਕੀ, ਠੀਕ ਨਹੀਂ। ਮੋਟਰਸਾਈਕਲ ਪਹਿਲੇ ਸਾਡੇ ਦੋ ਖੜਦੇ ਆ।
ਇਹਨਾਂ ਨੇ ਆਪਣਾ ਮਤਲਬ ਕਿ ਕਬੂਲ ਕੀਤਾ ਵਾ ਕਿ ਅਸੀਂ ਮੋਟਰਸਾਈਕਲ
ਉਹ ਤਾਂ ਸਾਹਮਣੇ ਕਬੂਲ ਕਰਦੇ, ਤੁਸੀਂ ਆਪ ਪਤਾ ਪੁੱਛਿਆ ਜੀ ਤੁਸੀਂ।
ਹਾਂਜੀ।
ਕਬੂਲ ਕੀਤਾ ਉਹਨਾਂ ਨੇ?
ਕਬੂਲ ਕੀਤਾ ਇਹਨਾਂ ਨੇ।
ਹਾਂ, ਕਬੂਲ ਕੀਤਾ ਉਹਨਾਂ ਨੇ।
ਪਤਾ ਲੱਗਾ ਕਿੱਥੇ ਦੇ ਰਹਿਣ ਵਾਲੇ? ਪਤਾ ਕੁਛ?
ਦੱਸਿਆ ਉਹਨਾਂ ਨੇ ਕਿੱਥੇ ਆ, ਇੱਥੇ ਆ।
ਕਿੱਥੇ ਦੇ ਰਹਿਣ ਵਾਲੇ ਆ?
ਰਣਜੀਤਪੁਰ, ਜਗਜੀਤਪੁਰ ਤੇ ਭਾਜੀ।
ਦੋਨੇ ਹੀ?
ਹਾਂਜੀ, ਜਗਜੀਤਪੁਰ ਦਾ ਇੱਕ, ਰਾਵਲਪਿੰਡੀ ਦਾ।
ਤੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ ਇਸ ਮਾਮਲੇ?
ਆਹ ਫੋਨ ਕੀਤਾ ਜੀ, ਕੀਤਾ ਮੁੰਡਿਆਂ ਨੂੰ ਫੋਨ ਕੀਤਾ ਉਹਨਾਂ ਨੇ।
ਪੁਲਿਸ ਆਈ ਹੈ ਮੌਕੇ ਤੇ?
ਹਾਂਜੀ।
ਪੁਲਿਸ ਆਈ ਮੌਕੇ ਤੇ?
ਨਹੀਂ, ਮੁੜ ਕੇ ਤੇ ਨਹੀਂ ਆਈ ਭਾਜੀ। ਮੈਂ ਨਹੀਂ ਫੋਨ ਕੀਤਾ ਕਿਸੇ ਦੇ, ਮਹੱਲੇਦਾਰਾਂ ਨੇ ਕੀਤਾ। ਉਹਨਾਂ ਨੇ ਪਹਿਲੇ ਬਹੁਤ ਚੋਰੀਆਂ ਵੇਥਾ ਦੇ, ਕਿਉਂਕਿ ਸਾਡੇ ਮਹੱਲੇ 'ਚ ਇੱਕ ਚੀਜ਼ ਚੱਕ ਹੋਈ, ਪਹਿਲੇ ਬਹੁਤ ਚੱਕ ਹੋਈਆਂ ਵਾ।